ਗੁਰਦੀਪ ਸਿੰਘ ਜੁਝਾਰ ਜੀ ਮੇਰੇ ਪਿੰਡ ਤੋਂ ਮੇਰੇ ਭਰਾ ਵੀ ਨੇ। ਸੋ ਮਾਤਾ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ। ਸੋ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਾਡੇ ਬਹੁਤ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਜਿਹੜੇ ਕਿ ਸਾਡੇ ਵੱਡੇ ਭਰਾ ਗੁਰਦੀਪ ਸਿੰਘ ਜੁਝਾਰ ਜੀ ਦੇ ਸਤਿਕਾਰਯੋਗ ਮਾਤਾ ਜੀ ਸੀ, ਉਹਨਾਂ ਦੇ ਅਕਾਲ ਚਲਾਣੇ ਤੇ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਅਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ ਅਰਦਾਸ ਕਰਦਾ ਕਿ ਮਾਤਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮੈਂ ਸਮਝਦਾ ਕਿ ਇਸ ਪਰਿਵਾਰ ਲਈ ਬਹੁਤ ਭਾਰੀ ਧੱਕਾ ਹੈ। ਮਾਵਾਂ ਠੰਡੀਆਂ ਛਾਵਾਂ। ਜਦੋਂ ਰੱਬ ਨੇ ਵੀ ਸਵਰਗ ਬਣਾਉਣ ਦੀ ਗੱਲ ਕੀਤੀ ਸੀ, ਬੜੇ ਵੱਡੇ ਕਵੀ ਨੇ ਲਿਖਿਆ ਕਿ ਵ੍ਰਿਕਸ਼ ਰੂਪੀ ਵ੍ਰਿਕਸ਼ ਤੋਂ ਉਹਨਾਂ ਨੇ ਮਾਂ ਰੂਪੀ ਵ੍ਰਿਕਸ਼ ਤੋਂ ਛਾਂ ਉਧਾਰੀ ਲੈ ਕੇ ਸਵਰਗ ਦੀ ਕਲਪਨਾ ਕੀਤੀ ਸੀ। ਜਿਸ ਤਰੀਕੇ ਨਾਲ ਸਰ ਗੁਰਦੀਪ ਸਿੰਘ ਹੋਰਾਂ ਨੇ ਸਮਾਜਿਕ, ਧਾਰਮਿਕ ਔਰ ਬਿਜ਼ਨਸ ਦੀ ਗੱਲ ਕਰ ਲਈ ਹੈ, ਗੁਰੂ ਨਾਨਕ ਦੇ ਦੱਸੇ ਰਾਹ ਤੇ ਜਿੱਥੇ ਦਸਵੰਧ ਵੀ ਕੱਢਦੇ ਨੇ, ਜਿੱਥੇ ਕਿਰਤ ਵੀ ਕੱਢਦੇ ਨੇ, ਜਿੱਥੇ ਸਮਾਜ ਦਾ ਭਲੇ ਦੇ ਕੰਮ ਵੀ ਕਰਦੇ ਨੇ, ਮੈਂ ਸਮਝਦਾ ਇਹਨਾਂ ਦੇ ਮਾਂ, ਇਹਨਾਂ ਦੇ ਪਿਤਾ ਨੇ ਜਿਹੜੇ ਇਹਨਾਂ ਦੇ ਵਿੱਚ ਇਹ ਗੁਣ ਬੀਜੇ ਸੀਗੇ, ਉਹਦਾ ਨਤੀਜਾ। ਲੇਕਿਨ ਮਾਂ ਦਾ ਘਾਟਾ ਕਦੀ ਪੂਰਾ ਨਹੀਂ ਹੁੰਦਾ, ਜਦੋਂ ਤਕਲੀਫ 'ਚ ਹੁੰਦੇ ਹਾਂ ਪਹਿਲਾ ਲਫ਼ਜ਼ ਮਾਂ ਨਿਕਲਦਾ। ਮੈਂ ਸਮਝਦਾ ਇਹ ਗੁਰਬਾਣੀ ਦੇ ਇਸ ਪਰਿਵਾਰ ਨੂੰ ਅਕੀਦਾ, ਇਸ ਅਕਹਿ ਔਰ ਅਸਹਿ ਸਮੇਂ ਚੋਂ ਗੁਰਬਾਣੀ ਦਾ ਸਹਾਰਾ ਇਹਨਾਂ ਨੂੰ ਬਾਹਰ ਕੱਢੇਗਾ।
ਸੋ ਬਹੁਤ ਵੱਡਾ ਦੁੱਖ ਤੇ ਅਫਸੋਸ, ਮਾਂ ਤੇ ਬਾਪ ਉਮਰ ਦੇ ਕਦੇ ਸਾਲ ਗਿਣਤੀ ਨਹੀਂ ਕੀਤੇ ਜਾਂਦੇ ਵੀ ਉਹ ਕਿੰਨੇ ਸਾਲ ਦੇ ਆ। ਸੋ ਅੱਜ ਬਾਈ ਗੁਰਦੀਪ ਜੁਝਾਰ ਦੇ ਮਾਤਾ ਜੀ, ਮਾਤਾ ਬਲਵਿੰਦਰ ਕੌਰ ਜੀ ਦੀ ਅੰਤਮ ਅਰਦਾਸ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਗੁਰੂ ਸਾਹਿਬ ਅਪਾਰ ਬਖਸ਼ਿਸ਼ ਕਿਰਪਾ, ਮਾਤਾ ਜੀ ਦੀ ਆਤਮਾ ਨੂੰ ਸਦੀਵ ਕਾਲ ਲਈ ਚਰਨਾਂ 'ਚ ਨਿਵਾਸ ਔਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਗੱਲ ਇਹ ਆ ਵੀ ਗੁਰਦੀਪ ਬਾਈ ਜੀ ਤੇ ਮਾਤਾ ਤੇਜਿੰਦਰ ਕੌਰ ਜੀ ਦਾ ਜਾਣਾ ਦੁੱਖ ਹੈ, ਕਿਉਂਕਿ ਮਾਂ ਦਾ ਰਿਸ਼ਤਾ, ਜਿਹੜੀ ਮਾਂ ਦੇ ਰਿਸ਼ਤੇ ਦੀ ਸ਼ੁੱਧਤਾ ਹੈ, ਇਹ ਦੁਨੀਆ 'ਚ ਕਿਸੇ ਰਿਸ਼ਤੇ ਦੀ ਇਹ ਸ਼ੁੱਧਤਾ ਨਹੀਂ। ਜਦ ਇਹ ਰਿਸ਼ਤਿਆਂ ਦੀਆਂ ਤੰਦਾਂ ਟੁੱਟਦੀਆਂ ਨੇ ਤਾਂ ਬੜਾ ਭਾਰੀ ਦੁੱਖ ਹੁੰਦਾ ਹੈ ਤੇ ਸੁਭਾਵਿਕ ਹੈ। ਮੈਂ ਸਮਝਦਾ ਮਾਂ ਦੀ ਅਸੀਂ ਦੇਣ ਨਹੀਂ ਦੇ ਸਕਦੇ ਸਾਰੀ ਉਮਰ। ਅੱਜ ਮਾਤਾ ਜੀ ਦਾ ਜਾਣਾ ਤੇ ਅੱਜ ਤੁਸੀਂ ਦੇਖੋ ਹਜ਼ਾਰਾਂ ਲੋਕ ਆ ਕੇ ਪਰਿਵਾਰ ਦੇ ਨਾਲ, ਕਿਉਂਕਿ ਗੁਰਦੀਪ ਬਾਈ ਜੀ ਨੇ ਹਮੇਸ਼ਾ ਮਨੁੱਖਤਾ ਦੀ ਸੇਵਾ ਦਾ, ਉਸ ਮਹਾਨ ਮਾਤਾ ਦੀ ਸਿੱਖਿਆ ਦਾ ਅਸਰ ਹੈ ਕਿ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ, ਸਮਾਜ ਦੀ ਸੇਵਾ ਲਈ ਅੱਗੇ ਹੋ ਕੇ ਵੱਡਾ ਰੋਲ ਅਦਾ ਕਰਦੇ ਨੇ। ਇਹ ਉਹਨਾਂ ਦਾ ਉਸ ਮੈਂ ਸਮਝਦਾ ਇਹ ਵੀ ਉਸ ਮਹਾਨ ਮਾਤਾ ਦੀ ਵੱਡੀ ਦੇਣ।
ਬਾਈ ਗੁਰਦੀਪ ਜੁਝਾਰ ਦਾ ਮਾਤਾ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸਾਰੇ ਸ਼ਹਿਰ, ਸਾਰਾ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਸਾਰੇ ਆਪਣੀ ਵੱਖ-ਵੱਖ ਰਾਜਨੀਤੀ ਪਾਰਟੀਆਂ ਤੋਂ ਮਾਤਾ ਜੀ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਇਕੱਠੇ ਹੋਏ ਆ। ਮਾਤਾ ਜੀ ਦੇ ਆਸ਼ੀਰਵਾਦ ਨਾਲ ਬਾਈ ਜੀ ਦਾ, ਜਿਹੜਾ ਗੁਰਦੀਪ ਜੀ ਦਾ ਔਰ ਉਹਨਾਂ ਦੇ ਪਰਿਵਾਰ ਦਾ, ਇਹ ਸਭ ਮਾਵਾਂ ਦਾ ਆਸ਼ੀਰਵਾਦ ਹੁੰਦਾ ਵਾ। ਮਾਵਾਂ ਦੇ ਆਸ਼ੀਰਵਾਦ ਦੇ ਨਾਲ ਬੱਚਾ ਤਰੱਕੀ ਕਰਦਾ। ਅੱਜ ਬਾਈ ਜੀ ਦਾ ਪੂਰੇ ਹਿੰਦੁਸਤਾਨ 'ਚ, ਪੂਰੇ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਵੀ ਲੋਕ ਅੱਜ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਇਹ ਮਾਤਾ ਜੀ ਦੇ ਜਾਣ ਨਾਲ ਇਕੱਲੇ ਪਰਿਵਾਰ ਨੂੰ ਨਹੀਂ, ਸਾਰਿਆਂ ਨੂੰ ਇਹ ਘਾਟਾ ਪਿਆ ਵਾ। ਮਾਤਾ ਜੀ ਦਾ ਹਮੇਸ਼ਾ ਆਸ਼ੀਰਵਾਦ ਇਸ ਪਰਿਵਾਰ ਤੇ ਔਰ ਸਾਰਿਆਂ ਤੇ ਬਣਿਆ ਰਵੇ। ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਦਾ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਦਾ।